ਵੀ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਤਾਂ ਪਹਿਲਾਂ ਹੀ ਬੀਜੇਪੀ ਨੇ ਉੱਥੇ ਬਾਰਡਰਾਂ ਤੇ ਬਿਠਾਇਆ ਪਿਆ। ਜਵਾਨੀ ਨੂੰ ਵੀ ਬਚਾਉਣ ਦੀ, ਜਿੱਥੇ ਕਿਸਾਨੀ ਨੂੰ ਬਚਾਉਣ ਦੀ ਜ਼ਰੂਰਤ ਆ, ਉੱਥੇ ਜਵਾਨੀ ਨੂੰ ਵੀ ਬਚਾਉਣ ਦੀ ਜ਼ਰੂਰਤ ਆ। ਨਸ਼ਾ ਮੁਕਤ ਪੰਜਾਬ ਨੂੰ ਕਰਨਾ ਹੀ ਕਰਨਾ। ਪਰ ਜਿੱਥੇ ਤੱਕ ਆਮ ਆਦਮੀ ਪਾਰਟੀ ਦੇ 2.75 ਸਾਲਾਂ ਦੇ ਕੰਮ ਆ, ਉਹ ਆਮ ਨਗਰ ਨਿਗਮ ਚੋਣਾਂ ਦੇ ਵਿੱਚ ਉਹਨਾਂ ਦੀ ਗਿਣਤੀ ਹੋਣੀ ਆ ਵੀ ਅਸੀਂ 2.75 ਸਾਲਾਂ 'ਚ ਕੀ ਕੰਮ ਕੀਤਾ ਔਰ ਕੀ ਲੋਕਾਂ ਨੂੰ ਉਹਦਾ ਲਾਭ ਮਿਲਿਆ। ਉਹਦੇ ਵਿੱਚ ਅਸੀਂ ਆਪਣੀ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਦੱਸਾਂਗੇ, ਚਾਹੇ 600 ਯੂਨਿਟ ਬਿਜਲੀ ਦਾ ਹੋਵੇ, 829 ਮੁਹੱਲਾ ਕਲੀਨਿਕ ਹੋਣ ਤੇ ਸਰਕਾਰੀ ਸਕੂਲ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾ ਕੇ ਵਿੱਦਿਆ ਤੇ ਹੈਲਥ ਦਾ ਦੋਨਾਂ ਦਾ ਲੋਕ ਸੇਵਾ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਇਆ। ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਨੇ ਉਹ ਅੱਜ ਲੋਕ ਪਸੰਦ ਕਰਦੇ ਹੋਏ ਤਾਂ ਹੀ ਜਿਮਨੀ ਚੋਣਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਤਿੰਨ ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ ਨੇ। ਉਹ ਮੱਲੋ ਮੱਲੀ ਸੋਚਦਾ ਅੱਜ ਸਾਡੇ ਭਗਵੰਤ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਦੀ ਨੀਅਤ ਤੇ ਨੀਤੀ ਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਆ, ਕਾਂਗਰਸ ਨੂੰ ਛੱਡ ਕੇ, ਭਾਜਪਾ ਨੂੰ ਛੱਡ ਕੇ। ਤਾਂ ਲੋਕ ਸ਼ਾਮਲ ਹੁੰਦੇ ਹੁੰਦੇ ਆ ਜਦੋਂ ਲੋਕ ਦੇਖਦੇ ਆ ਵੀ ਇਹ ਪਾਰਟੀ ਦੇ ਵਿੱਚ ਵਰਕਰ ਦੀ ਕਦਰ ਆ ਔਰ ਕੰਮ ਵਾਲੇ ਬੰਦੇ ਦੀ ਕਦਰ ਆ।
ਮਿਹਨਤ ਕਰਕੇ ਚੰਗੀਆਂ ਜੋਬਾਂ ਤੇ ਜਾਓ। ਸੋ ਆਪੋ ਆਪਣੇ ਨਾਂ ਉੱਚੇ ਕਰੋ ਪਿੰਡਾਂ, ਪਰਿਵਾਰਾਂ ਦੇ, ਜ਼ਿਲ੍ਹਿਆਂ ਦੇ। ਬਹੁਤ ਲੋੜ ਆ ਸਾਨੂੰ।
ਸਮੇਂ-ਸਮੇਂ ਤੇ ਹਰ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਬਾਹਰੋਂ ਇਹ ਮੇਲਾ ਵੇਖਣ ਆਉਂਦੇ ਨੇ ਲੋਕ। ਇਹ ਪਿਛਲੀ ਵਾਰ ਚਾਰ ਪੰਜ ਜਿਹੜੇ ਬਾਹਰੋਂ ਆਏ ਸੀ, ਉਹ ਮਾਨਵ ਪਾਤਸ਼ਾਹ ਸਿੰਘ। ਔਰ ਦੋਸਤੋ, ਤੁਹਾਡਾ ਸਵੇਰ ਤੋਂ
ਔਰ ਉਹਦੇ ਨਾਲ ਇਹਨਾਂ ਲੋਕਾਂ ਦੀ ਗਿਣਤੀ ਉਹ ਬਹੁਤ ਵੱਧ ਗਈ, ਜਿਹਦੇ ਨਾਲ ਪੰਜਾਬ ਸਰਕਾਰ 1500 ਰੁਪਈਆ ਪਰ ਏਕੜ ਦਿੰਦੀ ਹੈ ਔਰ ਉਹਦੇ ਵਿੱਚੋਂ ਕਿਸਮਾਂ ਵੀ ਬਹੁਤ ਸਾਰੀਆਂ ਜਿਹੜੀਆਂ ਤਿੰਨ ਲੇਅਰ ਆ ਜਾਂਦੀ ਆ, ਉਹ ਆਪਾਂ ਬੀਜ ਦੇ ਵਿੱਚ ਵੱਡਾ ਫਾਇਦਾ ਹੋ ਜਾਂਦਾ। ਉਹਦਾ ਬਾਸਮਤੀ ਦਾ ਵੀ ਬਹੁਤ ਵੱਡਾ ਰੁਝਾਨ ਹੈ ਔਰ ਉਹਦੇ ਨਾਲ ਸਾਡੀ ਆਮਦਨ ਵੀ ਚੰਗੀ ਹੈ। ਸਾਨੂੰ ਖਾਦਾਂ ਵੀ ਘੱਟ ਪਾਉਣੀਆਂ ਪੈਂਦੀਆਂ, ਸਾਨੂੰ ਜਿਹੜੀਆਂ ਸਪਰੇਆਂ ਵੀ ਘੱਟ ਕਰਨੀਆਂ ਪੈਂਦੀਆਂ ਔਰ ਉਹ ਸਾਡੇ ਲਈ ਵੱਡੀ ਵਰਦਾਨ ਪੈਦਾ ਹੋ ਰਹੀ ਹੈ। ਸੋ ਸਰਕਾਰ ਨੂੰ ਭਰਾਓ, ਵਿਗਿਆਨੀਆਂ ਨੇ ਬਹੁਤ ਸਾਰੀਆਂ ਗੱਲਾਂ ਤੋਂ ਲੈ ਕੇ ਰੱਖੀਆਂ।
ਮੈਂ ਤੁਹਾਡੇ ਨਾਲ ਇਹੀ ਸਾਂਝਾਂ ਪਾਉਣੀਆਂ ਚਾਹੁੰਦਾ।
ਐਮਐਲਏ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਐਮਐਲਏ ਸਾਹਿਬ, ਤੁਹਾਡੇ ਤੋਂ ਇੱਕ ਜਾਣਕਾਰੀ ਜਿਹੜੀ ਪਬਲਿਕਲੀ ਸ਼ੇਅਰ ਕਰਨਾ ਚਾਹੁੰਦੇ ਹਾਂ, ਜਿਵੇਂ ਕਿ ਬੜਾ ਵੱਡਾ ਇੱਕ ਆਪਾਂ ਕਹਿ ਸਕਦੇ ਹਾਂ ਵੀ ਫਿਰ ਇੱਕ ਚੋਣਾਂ ਦਾ ਬਿਗੁਲ ਵੱਜਿਆ ਹੈ ਤੇ ਉਹਦੇ ਬਾਰੇ ਦੇ ਵਿੱਚ ਆਪਾਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ। ਆਪਣੀਆਂ ਤਿਆਰੀਆਂ ਬਾਰੇ ਤੁਸੀਂ ਕੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ, ਸਭ ਨਾਲੋਂ ਪਹਿਲਾਂ ਤਾਂ ਮਾਨਯੋਗ ਹਾਈ ਕੋਰਟ ਨੇ ਜੋ ਸਾਨੂੰ ਸਮਾਂ ਮੁਕੱਰਰ ਕੀਤਾ ਵਾ, ਉਹਦੇ ਮੁਤੱਲਕ ਅਸੀਂ ਉਸ ਸਮੇਂ ਦੇ ਨਾਲ ਬੰਨ੍ਹੇ ਹੋਏ। ਹਰ ਬੰਦਾ ਜੋ ਹਾਈ ਕੋਰਟ ਨੇ ਕਹਿਤਾ, ਚੋਣ ਕਮਿਸ਼ਨ ਨੇ ਕਹਿਤਾ, ਉਹਦੇ ਨਾਲ ਅਸੀਂ ਆਪਣੀਆਂ ਤਿਆਰੀਆਂ ਆਰੰਭੀਆਂ ਨੇ, ਆਪਣੇ ਕੰਮ ਨੂੰ ਕਰਨਾ ਸ਼ੁਰੂ ਕੀਤਾ ਵਾ। ਪਰ ਜਿੱਥੇ ਤੱਕ ਆਮ ਆਦਮੀ ਪਾਰਟੀ ਦੇ 2.75 ਸਾਲਾਂ ਦੇ ਕੰਮ ਆ, ਉਹ ਆਮ ਨਗਰ ਨਿਗਮ ਚੋਣਾਂ ਦੇ ਵਿੱਚ ਉਹਨਾਂ ਦੀ ਗਿਣਤੀ ਹੋਣੀ ਆ ਵੀ ਅਸੀਂ 2.75 ਸਾਲਾਂ 'ਚ ਕੀ ਕੰਮ ਕੀਤਾ ਔਰ ਕੀ ਲੋਕਾਂ ਨੂੰ ਉਹਦਾ ਲਾਭ ਮਿਲਿਆ। ਉਹਦੇ ਵਿੱਚ ਅਸੀਂ ਆਪਣੀ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਦੱਸਾਂਗੇ, ਚਾਹੇ 600 ਯੂਨਿਟ ਬਿਜਲੀ ਦਾ ਹੋਵੇ, 829 ਮੁਹੱਲਾ ਕਲੀਨਿਕ ਹੋਣ ਤੇ ਸਰਕਾਰੀ ਸਕੂਲ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾ ਕੇ ਵਿੱਦਿਆ ਤੇ ਹੈਲਥ ਦਾ ਦੋਨਾਂ ਦਾ ਲੋਕ ਸੇਵਾ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਇਆ। ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਨੇ ਉਹ ਅੱਜ ਲੋਕ ਪਸੰਦ ਕਰਦੇ ਹੋਏ ਤਾਂ ਹੀ ਜਿਮਨੀ ਚੋਣਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਤਿੰਨ ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ ਨੇ।
ਐਮਐਲਏ ਸਾਹਿਬ, ਜਿਹੜੀ ਆਪਾਂ ਸਿਲੈਕਸ਼ਨ ਕਰਾਂਗੇ ਕੈਂਡੀਡੇਟਸ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਊਗੀ ਜਿਹੜਾ ਜ਼ਮੀਨ ਨਾਲ ਜੁੜ ਕੇ ਆਪਣੀ ਵਾਰਡ ਦੇ ਅੰਦਰ, ਆਪਣੇ ਇਲਾਕੇ ਦੇ ਵਿੱਚ ਲੋਕਾਂ ਦਾ ਪ੍ਰਿਆ ਹੋਊਗਾ, ਲੋਕ ਉਹਨੂੰ ਪਸੰਦ ਕਰਦੇ ਹੋਣ, ਲੋਕ ਕਹਿੰਦੇ ਹੋਣ ਉਹਨਾਂ ਨੂੰ ਵੀ ਹਾਂ, ਇਹ ਬੰਦੇ ਨੂੰ ਅਸੀਂ ਚੁਣਾਂਗੇ ਤੇ ਅਸੀਂ ਆਪਣਾ ਹਲਕੇ ਦਾ ਸੇਵਾਦਾਰ ਬਣਾਵਾਂਗੇ ਇਲਾਕੇ ਦਾ, ਉਸ ਬੰਦੇ ਨੂੰ ਟਿਕਟ ਦਿੱਤੀ ਜਾਊਗੀ। ਕੋਈ ਇਹਦੇ ਵਿੱਚ ਸਿਫਾਰਸ਼ ਨਹੀਂ। ਕੋਈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰਿਆਂ ਨੂੰ, ਵਰਕਰਾਂ ਨੂੰ ਉਹਨਾਂ ਦੇ ਵਿੱਚੋਂ ਪਸੰਦ ਕਰਕੇ ਉਹਨਾਂ ਨੂੰ ਟਿਕਟ ਦਿੱਤੀ ਜਾਊਗੀ। ਜਿਹੜਾ ਬੰਦਾ ਜਿੱਤਣ ਵਾਲਾ ਹੋਊਗਾ, ਉਹਨੂੰ ਟਿਕਟ ਦਿੱਤੀ ਜਾਊਗੀ।
ਐਮਐਲਏ ਸਾਹਿਬ, ਆਪਾਂ ਕਿਹੜੇ ਕਿਹੜੇ ਪੁਆਇੰਟਸ ਦੇ ਉੱਪਰ ਮੇਨ ਫੋਕਸ ਕਰਾਂਗੇ ਜਦੋਂ ਆਪਾਂ ਕੈਂਡੀਡੇਟਸ ਦੀ ਸਿਲੈਕਸ਼ਨ ਕਰਾਂਗੇ?
ਸਭ ਨਾਲੋਂ ਪਹਿਲਾਂ ਤਾਂ ਇਹ ਫੋਕਸ ਹੋਊਗਾ ਵੀ ਇਹਦਾ ਲੋਕਾਂ 'ਚ ਆਧਾਰ ਕੀ ਆ, ਲੋਕ ਇਹਨੂੰ ਕਿਵੇਂ ਪਸੰਦ ਕਰਦੇ ਆ, ਲੋਕ ਇਹਦੇ ਕੰਮਾਂ ਨੂੰ ਪਸੰਦ ਕਰਦੇ ਆ ਇਸ ਕੰਮ ਦਾ। ਤੇ ਦੂਜਾ ਸੈਕੰਡਲੀ ਇਹ ਹੋਊਗਾ ਵੀ ਜਿਹੜਾ ਕੋਈ ਆਮ ਘਰ ਦਾ ਬੱਚਾ ਵਾ, ਉਹਨੂੰ ਵੀ ਟਿਕਟ ਮਿਲੂਗੀ, ਜਿਹੜਾ ਕੋਈ ਵੱਡੇ ਘਰ ਦਾ ਉਹਨੂੰ ਵੀ ਟਿਕਟ ਮਿਲੂ, ਪਰ ਮਿਲੂਗੀ ਉਹਨੂੰ ਜਿਹੜਾ ਲੋਕਾਂ ਦਾ ਚੁਣਿਆ ਵਧੀਆ ਨੁਮਾਇੰਦਾ ਸਾਡੇ ਐ ਲੱਗੂਗਾ ਵੀ ਇਹ ਬੰਦਾ ਚੁਣ ਕੇ ਜਦੋਂ ਲੋਕ ਭੇਜੂਗੇ ਨਗਰ ਨਿਗਮ ਦੇ ਵਿੱਚ ਲੋਕਾਂ ਦੀ ਸੇਵਾ ਕਰੂਗਾ ਇਹ।
ਐਮਐਲਏ ਸਾਹਿਬ, ਇੱਕ ਵਿਰੋਧੀਆਂ ਵੱਲੋਂ ਅਕਸਰ ਸਵਾਲ ਚੁੱਕਿਆ ਜਾਂਦਾ ਹੈ ਵੀ ਜਿਹੜੇ ਹੋਰਨਾਂ ਪਾਰਟੀਆਂ ਦੇ ਅਹੁਦੇਦਾਰ ਸਾਹਿਬਾਨ, ਉਹਨਾਂ ਨੂੰ ਹੀ ਅੱਗੇ ਕੀਤਾ ਜਾਂਦਾ ਹੈ, ਵੀ ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਕਈ ਪਾਰਟੀਆਂ ਦੇ ਵਿੱਚ ਜਿਹੜਾ ਕੰਮ ਕਰਨ ਵਾਲਾ ਬੰਦਾ ਜਦੋਂ ਉਹਨੂੰ ਅਣਦੇਖਿਆ ਕੀਤਾ ਜਾਂਦਾ ਵਾ, ਉਹ ਮੱਲੋ ਮੱਲੀ ਸੋਚਦਾ। ਅੱਜ ਸਾਡੇ ਭਗਵੰਤ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਦੀ ਨੀਅਤ ਤੇ ਨੀਤੀ ਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਆ। ਕਾਂਗਰਸ ਨੂੰ ਛੱਡ ਕੇ, ਭਾਜਪਾ ਨੂੰ ਛੱਡ ਕੇ ਤਾਂ ਲੋਕ ਸ਼ਾਮਲ ਹੁੰਦੇ ਹੁੰਦੇ ਆ ਜਦੋਂ ਲੋਕ ਦੇਖਦੇ ਆ ਵੀ ਇਹ ਪਾਰਟੀ ਦੇ ਵਿੱਚ ਵਰਕਰ ਦੀ ਕਦਰ ਆ ਔਰ ਕੰਮ ਵਾਲੇ ਬੰਦੇ ਦੀ ਕਦਰ ਆ, ਔਰ ਕੰਮ ਵਾਲਾ ਬੰਦਾ ਹੀ ਹਮੇਸ਼ਾ ਸਾਡੀ ਪਾਰਟੀ ਦੇ ਵਿੱਚ ਅਗਵਾਈ ਕਰੂਗਾ। ਬਿਨਾਂ ਕੰਮ ਵਾਲੇ ਬੰਦੇ ਨੂੰ ਕਦੇ ਨੁਮਾਇੰਦਗੀ ਨਹੀਂ ਦਿੱਤੀ ਜਾਊਗੀ।
ਜਿਹੜੇ ਵਿਰੋਧੀ ਨੇ ਜੀ, ਉਹਨਾਂ ਵੱਲੋਂ ਹੋਰ ਵੀ ਬਹੁਤ ਸਾਰੇ ਨਿਸ਼ਾਨੇ ਲਾਏ ਜਾ ਰਹੇ ਨੇ ਜੀ ਆਮ ਆਦਮੀ ਪਾਰਟੀ ਦੇ ਉੱਪਰ।
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵਾ ਨਿਸ਼ਾਨੇ ਲਾਉਣਾ। ਅਸੀਂ ਨਿਸ਼ਾਨਿਆਂ ਵਾਲੇ ਨਹੀਂ, ਅਸੀਂ ਕੰਮ ਵਾਲੇ ਬੰਦੇ ਆ। ਅਸੀਂ ਆਮ ਲੋਕਾਂ ਦੇ ਬੰਦੇ ਚੁਣੇ ਹੋਏ ਨੁਮਾਇੰਦੇ ਆ। ਆਮ ਲੋਕਾਂ ਤਰ੍ਹਾਂ ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਦੇ ਆ। ਵਿਰੋਧੀਆਂ ਦੇ ਤਾਂ ਹੁਣ 92 ਮੈਂਬਰ ਚੁਣ ਕੇ ਲੋਕਾਂ ਨੇ ਕੋਈ ਛੱਡਿਆ ਹੀ ਨਹੀਂ ਵਿਰੋਧੀਆਂ ਦੇ ਕੋਲ। ਆ ਚਾਰਾਂ ਚੋਂ ਹੁਣ ਤਿੰਨ ਸੀਟਾਂ ਦੇਤੀਆਂ। ਜੇ ਸਾਡੇ ਲੋਕ ਖਿਲਾਫ ਹੁੰਦੇ, ਫਿਰ ਚਾਰਾਂ ਚੋਂ ਤਿੰਨ ਸੀਟਾਂ ਨਾ ਸਾਨੂੰ ਲੋਕ ਦਿੰਦੇ। ਉਦੋਂ ਪਹਿਲਾਂ ਜਲੰਧਰ ਵਾਲੀ ਜਿੱਤ ਕੇ ਹਟੇ ਆ। ਇਸ ਕਰਕੇ ਲੋਕਾਂ ਨੇ ਹੁਣ ਇਹਨਾਂ ਨੂੰ, ਵਿਰੋਧੀਆਂ ਨੂੰ ਕੋਈ ਕਹਿਣ ਜੋਗਾ ਛੱਡਿਆ ਨਹੀਂ। ਇਹ ਸਿਰਫ ਵਿਰੋਧ ਹੀ ਕਰ ਸਕਦੇ ਆ, ਕੰਮ ਨਹੀਂ ਕਰ ਸਕਦੇ ਪੰਜਾਬ ਦਾ।
ਐਮਐਲਏ ਸਾਹਿਬ, ਇੱਕ ਲਾਸਟ ਪੁੱਛਣਾ ਚਾਹੁੰਦੇ ਆ, ਬੇਰੁਜ਼ਗਾਰੀ ਦੇ ਪੁਆਇੰਟ ਦੇ ਉੱਪਰ ਤੁਸੀਂ ਕਿਹੜੀ ਜਿਹੜੀ ਆਪਣੀ ਆਪਾਂ ਕਹਿ ਸਕਦੇ ਆ ਵੀ ਪਬਲਿਕ ਦੇ ਵਿੱਚ ਲੈ ਕੇ ਜਾਵਾਂਗੇ, ਜਿਹੜੀ ਆਪਣੀ ਵਧੀਆ ਪ੍ਰੋਗਰੈਸ ਹੋਵੇ, ਆਪਣੀ ਪ੍ਰਾਪਤੀ ਹੋਵੇ?
ਤੁਸੀਂ ਦੇਖੋ, ਜਦੋਂ 600 ਯੂਨਿਟ ਬਿਜਲੀ ਜਦੋਂ ਲੋਕਾਂ ਨੂੰ, ਅੱਜ ਮੈਨੂੰ ਦੱਸਦੇ ਮਾਣ ਮਹਿਸੂਸ ਹੁੰਦਾ, ਆਮ ਆਦਮੀ ਪਾਰਟੀ ਦਾ ਵਰਕਰ ਹੋਣ ਦੇ ਨਾਤੇ, ਸੇਵਾਦਾਰ ਹੋਣ ਦੇ ਨਾਤੇ ਤੇ ਚੁਣਿਆ ਹੋਇਆ ਨੁਮਾਇੰਦਾ ਹੋਣ ਦੇ ਨਾਤੇ, ਜਦੋਂ 600 ਯੂਨਿਟ ਹਰ ਬੰਦੇ ਨੂੰ ਬਿਜਲੀ ਦਾ ਬਿੱਲ ਨਹੀਂ ਆਉਣਾ ਤੇ 800 ਮੁਹੱਲਾ ਕਲੀਨਿਕ, 52 ਤਰ੍ਹਾਂ ਦੇ ਟੈਸਟ ਮੁਫਤ ਹੋ ਜਾਣੇ ਤੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣ ਜਾਣਾ, ਇਹ ਸਭ ਨਾਲੋਂ ਵੱਡੀ ਬੇਰੁਜ਼ਗਾਰੀ ਦੂਰ ਕਰਨ ਵਾਲੀਆਂ ਗੱਲਾਂ ਨੇ। ਦੋ ਗੱਲਾਂ ਤੋਂ ਬੰਦਾ ਮਜਬੂਰ ਹੁੰਦਾ, ਜੇ ਕਿਸੇ ਦੇ ਘਰ 'ਚ ਬਿਮਾਰੀ ਆ ਜਾਵੇ ਤਾਂ, ਜਾਂ ਕਿਸੇ ਦਾ ਬੱਚੇ ਨੂੰ ਪੜ੍ਹਾਉਣ ਲਈ ਫੀਸ ਨਾ ਹੋਵੇ। ਇਹ ਦੋਨਾਂ ਗੱਲਾਂ ਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹ ਦੋਨਾਂ ਗੱਲਾਂ ਨੂੰ ਨਿਸ਼ਾਨਾ ਲੈ ਕੇ ਕੰਮ ਕਰ ਰਹੇ ਆ, ਚਾਹੇ ਦਿੱਲੀ ਹੋਵੇ ਚਾਹੇ ਪੰਜਾਬ ਹੋਵੇ।
ਐਮਐਲਏ ਸਾਹਿਬ, ਇੱਕ ਲਾਸਟ ਨਾ ਤੁਹਾਨੂੰ ਮੈਸੇਜ ਲੈਣਾ ਚਾਹੁੰਦੇ ਆ ਤੁਹਾਡੇ ਤੋਂ। ਤੁਸੀਂ ਵੋਟਰਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਨਾ ਜੀ ਪੁਆਇੰਟ ਜਿਹੜਾ ਅਕਸਰ ਵੋਟਾਂ ਤੋਂ ਪਹਿਲਾਂ ਬਹੁਤ ਉਛਲਦਾ ਏ ਵੀ ਜਿਹੜਾ ਦਾਰੂ ਨਸ਼ਿਆਂ ਦਾ ਜਿਹੜਾ ਮੁੱਦਾ ਹੈਗਾ ਵੀ ਵੋਟਾਂ ਦੇ ਵਿੱਚ, ਇਸ ਪੁਆਇੰਟ ਦੇ ਉੱਤੇ ਕਿੰਨੀ ਬਰੀਕੀ ਨਾਲ ਨਿਗਾਹ ਰੱਖੇਗੀ ਸਰਕਾਰ?
ਦੇਖੋ, ਅਸੀਂ ਤਾਂ ਨਸ਼ੇ ਦੇ ਖਿਲਾਫ ਆ, ਨਸ਼ੇ ਦੇ ਖਿਲਾਫ। ਅੱਜ ਤੁਸੀਂ ਦੇਖਿਆ ਹੋਣਾ, ਸਾਡੇ ਮੁੱਖ ਮੰਤਰੀ ਸਾਹਿਬ ਲਾ ਲਓ, ਚਾਹੇ ਸਾਡੇ ਚੁਣੇ ਹੋਏ ਨੁਮਾਇੰਦੇ ਲਾ ਲਓ, ਹਰ ਐਮਐਲਏ ਇਸ ਕੰਮ ਦੇ ਖਿਲਾਫ ਆ, ਹਰ ਬੰਦਾ ਇਸ ਚੀਜ਼ ਦੇ ਖਿਲਾਫ ਆ, ਕਿਉਂਕਿ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਤਾਂ ਪਹਿਲਾਂ ਹੀ ਬੀਜੇਪੀ ਨੇ ਉੱਥੇ ਬਾਰਡਰਾਂ ਤੇ ਬਿਠਾਇਆ ਪਿਆ। ਜਵਾਨੀ ਨੂੰ ਵੀ ਬਚਾਉਣ ਦੀ, ਜਿੱਥੇ ਕਿਸਾਨੀ ਨੂੰ ਬਚਾਉਣ ਦੀ ਜ਼ਰੂਰਤ ਆ, ਉੱਥੇ ਜਵਾਨੀ ਨੂੰ ਵੀ ਬਚਾਉਣ ਦੀ ਜ਼ਰੂਰਤ ਆ। ਨਸ਼ਾ ਮੁਕਤ ਪੰਜਾਬ ਨੂੰ ਕਰਨਾ ਹੀ ਕਰਨਾ ਵਾ।
ਐਮਐਲਏ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।
ਤੁਹਾਡਾ ਵੀ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
Thank you.